ਅੱਜ ਤੁਹਾਡੇ ਜਿਹੜੇ ਗ੍ਰਹਿ ਵਿਖੇ ਕੀ ਕਲੋਨੀ ਦੇ ਵਿੱਚ ਜਿਹੜਾ ਹੈ ਬੜਾ ਵੱਡਾ ਜੱਗ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਆ ਵੀ ਇਹ ਗਣਪਤੀ ਇਨਕਲੇਵ ਦਾ ਸਾਰਿਆਂ ਦਾ, ਕਲੋਨੀ ਵਾਸੀਆਂ ਦਾ ਮਨ 'ਚ ਬੜੀ ਇੱਛਾ ਸੀ ਵੀ ਪ੍ਰਭੂ ਰਾਮ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਦਾ ਵੈਭਵ ਮੰਦਿਰ ਬਣਨ ਜਾ ਰਿਹਾ ਔਰ ਪ੍ਰਾਣ ਪ੍ਰਤਿਸ਼ਠਾ ਜਿਹੜੀ ਗੱਲ ਹੋ ਰਹੀ ਹੈ 22 ਤਰੀਕ ਨੂੰ, 22 ਜਨਵਰੀ ਨੂੰ, ਕੱਲ ਲਾਈਵ ਹਿੰਦੁਸਤਾਨ 'ਚ ਚੱਲਣਾ ਹੈ ਜੀ। ਤੇ ਕਿਉਂ ਨਾ ਅਸੀਂ ਵੀ ਆਪਣੇ ਮੀਡੀਆ ਦੇ ਰਾਹੀਂ ਗਣਪਤੀ ਇਨਕਲੇਵ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਅਸੀਂ ਵੀ ਉਸ ਜੱਗ ਦੇ ਵਿੱਚ ਆਹੂਤੀ ਪਾ ਸਕੀਏ। ਇਹ ਸਾਰੇ ਅਸੀਂ ਆਹੂਤੀ ਜਿਹੜਾ ਹਵਨ ਜੱਗ ਕਰਕੇ ਪਾਈ ਹੈ, ਅਸੀਂ ਇਹ ਸਮਝਦੇ ਹਾਂ ਕਿ ਪ੍ਰਭੂ ਰਾਮ ਦਾ ਆਸ਼ੀਰਵਾਦ ਸਾਰੇ ਸ਼ਹਿਰ ਤੇ ਬਣਿਆ ਰਹੇ, ਸਾਰਾ ਸ਼ਹਿਰ ਸੁੱਖ ਸਮਰਿੱਧੀ ਤੇ ਸ਼ਾਂਤੀ ਪ੍ਰਦਾਨ ਕਰੇ। ਇਸ ਕਰਕੇ ਅੱਜ ਇਹ ਹਵਨ ਜੱਗ ਦਾ ਆਯੋਜਨ ਕੀਤਾ ਗਿਆ ਔਰ ਇਹ ਹਵਨ ਜੱਗ ਜਿਹੜਾ ਵਾ ਕਾਫੀ ਸਮਾਂ ਵਧੀਆ ਢੰਗ ਦੇ ਨਾਲ ਸੰਪੰਨ ਹੋਇਆ। ਮੈਂ ਸਭ ਨੂੰ ਬਹੁਤ ਬਹੁਤ ਵਧਾਈ।
ਸੋ ਪਤਾ ਲੱਗਿਆ ਜੀ ਹਵਨ ਜੱਗ ਕਹਿੰਦੇ 22 ਤਰੀਕ ਨੂੰ ਹਰ ਸਾਲ ਦੀ ਤਰ੍ਹਾਂ ਐਦਾਂ ਹੀ ਇੱਥੇ ਫਿਰ ਕਰਵਾਇਆ ਜਾਏਗਾ ਸਾਰਿਆਂ ਦੇ ਸਹਿਯੋਗ ਨਾਲ।
ਦੇਖੋ, 22 ਤਰੀਕ ਦੇ ਮਤਲਬ ਹੈ 22 ਤਰੀਕ ਨੂੰ ਤੇ ਪ੍ਰਾਣ ਪ੍ਰਤਿਸ਼ਠਾ ਹੋ ਜਾਵੇ 22 ਨੂੰ ਕੋਸ਼ਿਸ਼ ਕਰਾਂਗੇ 22 ਨੂੰ ਹੋ ਜਾਏ।
ਜੀ।
ਬਾਕੀ ਕੋਲ ਆਪਣਾ ਗਣਪਤੀ ਇਨਕਲੇਵ ਸਾਡੀ ਕਲੋਨੀ 'ਚ ਬੈਠ ਕੇ ਮੀਟਿੰਗ ਪਰਿਵਾਰਾਂ ਦੀ ਹੁੰਦੀ ਹੈ, ਉਹ ਪਰਿਵਾਰ ਤੈਅ ਕਰ ਲੈਣਗੇ ਵੀ ਆਉਣ ਵਾਲਾ ਦਿਨ 22 ਦੀ ਬਜਾਏ ਅੱਗੇ ਪਿੱਛੇ ਹੋ ਸਕਦਾ, ਪਰ ਹੋਏਗਾ ਜ਼ਰੂਰ, ਇਹ ਜੱਗ ਜ਼ਰੂਰ ਚੱਲੇਗਾ। ਇਹ 22 ਤੋਂ ਹੋਏ, 22 ਤੋਂ ਅੱਗੇ ਪਿੱਛੇ ਹੋ ਜਾਏ, ਇਤਵਾਰ ਵੀ ਵੇਖਿਆ ਜਾ ਸਕਦਾ, ਕਿਸੇ ਨੂੰ ਕੰਮਕਾਜ ਹੁੰਦਾ, ਕਿਸੇ ਵੇਲੇ ਕੋਈ ਵਿਆਹ ਸ਼ਾਦੀ ਹੁੰਦੀ ਹੈ ਔਰ ਇਹ ਆਯੋਜਨ ਜਿਹੜਾ ਵਾ ਲਗਾਤਾਰ ਚੱਲਦਾ ਰਹੇ, ਇਸ ਆਯੋਜਨ ਦੇ ਵਿੱਚ ਕੋਈ ਕਮੀ ਨਹੀਂ ਹੈ।
ਜੀ ਠੀਕ ਹੈ।
ਮੈਂ ਨਰਿੰਦਰ ਕੁਮਾਰ, ਗਣਪਤੀ ਇਨਕਲੇਵ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਜੀ। ਸਾਡੇ ਪ੍ਰਧਾਨ ਜੀ ਗਣਪਤੀ ਇਨਕਲੇਵ ਦੇ ਸ਼੍ਰੀ ਨਰੇਸ਼ ਮਹਾਜਨ ਜੀ ਨੇ ਰਾਮ ਮੰਦਿਰ ਦੇ ਨਾਂ ਤੇ ਇੱਕ ਜੱਗ ਸ਼ੁਰੂ ਕੀਤਾ ਸੀ। ਬਹੁਤ ਵੱਡੀ ਖੁਸ਼ੀ ਦਾ ਦਿਨ ਹੈ ਸਾਡੇ ਵਾਸਤੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸ਼ੁਭਕਾਮਨਾਵਾਂ।
ਮੈਂ ਸਾਰੇ ਰਾਮ ਭਗਤਾਂ ਨੂੰ ਅਪੀਲ ਕਰਦਾ ਹਾਂ ਕਿ ਕੱਲ੍ਹ ਦੇ 22 ਤਰੀਕ ਵਾਲੇ ਦਿਨ ਦੀਵਾਲੀ ਵੱਲ ਮੰਗਾ ਤੁਸੀਂ ਸਾਰੀ ਆਪਣਾ ਪ੍ਰੋਗਰਾਮ ਕਰੋ ਤੇ ਸ਼੍ਰੀ ਰਾਮ ਭਗਤਾਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਕਿ ਸਾਰੀ ਖੁਸ਼ੀ ਦਾ ਦਿਨ ਮਨਾਓ 22 ਤਰੀਕ ਵਾਲੇ ਦਿਨ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਤੁਹਾਡੇ ਜਿਹੜੇ ਗ੍ਰਹਿ ਵਿਖੇ ਕੀ ਕਲੋਨੀ ਦੇ ਵਿੱਚ ਜਿਹੜਾ ਹੈ ਬੜਾ ਵੱਡਾ ਜੱਗ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਆ ਵੀ ਇਹ ਗਣਪਤੀ ਇਨਕਲੇਵ ਦਾ ਸਾਰਿਆਂ ਦਾ, ਕਲੋਨੀ ਵਾਸੀਆਂ ਦਾ ਮਨ 'ਚ ਬੜੀ ਇੱਛਾ ਸੀ ਕਿ ਪ੍ਰਭੂ ਰਾਮ ਦਾ ਭਵਯ ਮੰਦਿਰ ਬਣਨ ਜਾ ਰਿਹਾ ਔਰ ਪ੍ਰਾਣ ਪ੍ਰਤਿਸ਼ਠਾ ਜਿਹੜੀ ਗੱਲ ਹੋ ਰਹੀ ਹੈ 22 ਤਰੀਕ ਨੂੰ, 22 ਜਨਵਰੀ ਨੂੰ, ਕੱਲ ਲਾਈਵ ਹਿੰਦੁਸਤਾਨ 'ਚ ਚੱਲਣਾ ਹੈ। ਤੇ ਕਿਉਂ ਨਾ ਅਸੀਂ ਵੀ ਆਪਣੇ ਮੀਡੀਆ ਦੇ ਰਾਹੀਂ ਗਣਪਤੀ ਇਨਕਲੇਵ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਅਸੀਂ ਵੀ ਉਸ ਜੱਗ ਦੇ ਵਿੱਚ ਆਹੂਤੀ ਪਾ ਸਕੀਏ। ਇਹ ਸਾਰੇ ਅਸੀਂ ਆਹੂਤੀ ਜਿਹੜਾ ਹਵਨ ਜੱਗ ਕਰਕੇ ਪਾਈ ਹੈ, ਅਸੀਂ ਇਹ ਸਮਝਦੇ ਹਾਂ ਕਿ ਪ੍ਰਭੂ ਰਾਮ ਦਾ ਆਸ਼ੀਰਵਾਦ ਸਾਰੇ ਸ਼ਹਿਰ ਤੇ ਬਣਿਆ ਰਹੇ, ਸਾਰਾ ਸ਼ਹਿਰ ਸੁੱਖ ਸਮਰਿੱਧੀ ਤੇ ਸ਼ਾਂਤੀ ਪ੍ਰਦਾਨ ਕਰੇ। ਇਸ ਕਰਕੇ ਅੱਜ ਇਹ ਹਵਨ ਜੱਗ ਦਾ ਆਯੋਜਨ ਕੀਤਾ ਗਿਆ ਔਰ ਇਹ ਹਵਨ ਜੱਗ ਜਿਹੜਾ ਵਾ ਕਾਫੀ ਸਮਾਂ ਵਧੀਆ ਢੰਗ ਦੇ ਨਾਲ ਸੰਪੰਨ ਹੋਇਆ। ਮੈਂ ਸਭ ਨੂੰ ਬਹੁਤ ਬਹੁਤ ਵਧਾਈ।
ਸੋ ਪਤਾ ਲੱਗਿਆ ਜੀ, ਹਵਨ ਜੱਗ ਕਹਿੰਦੇ 22 ਤਰੀਕ ਨੂੰ ਹਰ ਸਾਲ ਦੀ ਤਰ੍ਹਾਂ ਐਦਾਂ ਹੀ ਇੱਥੇ ਫਿਰ ਕਰਵਾਇਆ ਜਾਏਗਾ ਸਾਰਿਆਂ ਦੇ ਸਹਿਯੋਗ ਨਾਲ।
ਦੇਖੋ, 22 ਤਰੀਕ ਦੇ ਮਤਲਬ ਹੈ 22 ਤਰੀਕ ਨੂੰ ਤੇ ਪ੍ਰਾਣ ਪ੍ਰਤਿਸ਼ਠਾ ਹੋ ਜਾਵੇ।
ਜੀ।
22 ਨੂੰ ਕੋਸ਼ਿਸ਼ ਕਰਾਂਗੇ 22 ਨੂੰ ਹੋ ਜਾਏ। ਬਾਕੀ ਕੋਲ ਆਪਣਾ ਗਣਪਤੀ ਇਨਕਲੇਵ ਸਾਡੀ ਕਲੋਨੀ 'ਚ ਬੈਠ ਕੇ ਮੀਟਿੰਗ ਪਰਿਵਾਰਾਂ ਦੀ ਹੁੰਦੀ ਹੈ, ਉਹ ਪਰਿਵਾਰ ਤੈਅ ਕਰ ਲੈਣਗੇ ਵੀ ਆਉਣ ਵਾਲਾ ਦਿਨ 22 ਦੀ ਬਜਾਏ ਅੱਗੇ ਪਿੱਛੇ ਹੋ ਸਕਦਾ, ਪਰ ਹੋਏਗਾ ਜ਼ਰੂਰ। ਇਹ ਜੱਗ ਜ਼ਰੂਰ ਚੱਲੇਗਾ। ਇਹ 22 ਤੋਂ ਹੋਏ, 22 ਤੋਂ ਅੱਗੇ ਪਿੱਛੇ ਹੋ ਜੇ, ਇਤਵਾਰ ਵੀ ਵੇਖਿਆ ਜਾ ਸਕਦਾ, ਕਿਸੇ ਨੂੰ ਕੰਮਕਾਜ ਹੁੰਦਾ, ਕਿਸੇ ਵੇਲੇ ਕੋਈ ਵਿਆਹ ਸ਼ਾਦੀ ਹੁੰਦੀ ਹੈ ਔਰ ਇਹ ਆਯੋਜਨ ਜਿਹੜਾ ਵਾ ਲਗਾਤਾਰ ਚੱਲਦਾ ਰਹੇ। ਇਸ ਆਯੋਜਨ ਦੇ ਵਿੱਚ ਕੋਈ ਕਮੀ ਨਹੀਂ ਹੈ।
ਜੀ, ਠੀਕ ਹੈ।
ਮੈਂ ਨਰਿੰਦਰ ਕੁਮਾਰ, ਗਣਪਤੀ ਇਨਕਲੇਵ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਜੀ। ਸਾਡੇ ਪ੍ਰਧਾਨ ਜੀ ਗਣਪਤੀ ਇਨਕਲੇਵ ਦੇ ਸ਼੍ਰੀ ਨਰੇਸ਼ ਮਹਾਜਨ ਜੀ ਨੇ ਰਾਮ ਮੰਦਿਰ ਦੇ ਨਾਂ ਤੇ ਇੱਕ ਜੱਗ ਸ਼ੁਰੂ ਕੀਤਾ ਸੀ। ਬਹੁਤ ਵੱਡੀ ਖੁਸ਼ੀ ਦਾ ਦਿਨ ਹੈ ਸਾਡੇ ਵਾਸਤੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸ਼ੁਭਕਾਮਨਾਵਾਂ।
ਮੈਂ ਸਾਰੇ ਰਾਮ ਭਗਤਾਂ ਨੂੰ ਅਪੀਲ ਕਰਦਾ ਹਾਂ ਕਿ ਕੱਲ੍ਹ ਦੇ 22 ਤਰੀਕ ਵਾਲੇ ਦਿਨ ਦੀਵਾਲੀ ਵੱਲ ਵਾਂਗਾ ਤੁਸੀਂ ਸਾਰੀ ਆਪਣਾ ਪ੍ਰੋਗਰਾਮ ਕਰੋ ਤੇ ਸ਼੍ਰੀ ਰਾਮ ਭਗਤਾਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਕਿ ਸਾਰੀ ਖੁਸ਼ੀ ਦਾ ਦਿਨ ਮਨਾਓ 22 ਤਰੀਕ ਵਾਲੇ ਦਿਨ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।